ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ ਸੂਰਜ ਦੀ ਧੀ ਦਾ ਭਾਗ ਪਹਿਲਾ, ਕਾਂਡ ਇੱਕ। ਹੁਸਨ ਜਵਾਨੀ ਨੂੰ ਕਾਬੂ ਵਿੱਚ ਰੱਖ ਵੱਡੀ ਹੋਈ ਹੀਰ, ਗੱਲ ਪਿਓ ਦੀ ਵਿਚਾਰ ਕੇ ਪਿਓ ਦਾਦੇ ਦੀਆਂ ਇੱਜ਼ਤਾਂ ਸੰਭਾਲ ਉੱਡੀ ਪਰਦੇਸ ਬੜੀ ਸੱਜ ਤੇ ਸ਼ਿੰਗਾਰ ਕੇ। ਬੇਵਸ ਮਾਹੀਏ ਵਿੱਚੋਂ ਸ਼ਾਨ ਪਈ ਲੱਭ ਕੇ ਕਿੰਨੀਆਂ ਹੀ ਰੀਝਾਂ ਉਹ ਮਨ ਵਿੱਚ ਮਾਰ ਕੇ। ਰਾਤ ਦੇ ਹਨੇਰੇ ਵਿੱਚ ਜ਼ਿੰਦਗੀ ਨੂੰ ਲੱਭਦੀ ਅੱਥਰੇ ਜਿਹੇ ਚੰਨ ਨੂੰ ਘਰ 'ਚ ਉਤਾਰ ਕੇ। ਕਾਂਡ ਇੱਕ। ਜਸਪ੍ਰੀਤ ਦੀ ਸਹੇਲੀ ਪੂਨਮ ਉਸ ਨਾਲ ਹੀ ਲੁਧਿਆਣੇ ਇੱਕ ਕਾਲਜ ਵਿੱਚ ਬੀਐਸਸੀ ਕਰਦੀ ਸੀ। ਜਸਪ੍ਰੀਤ ਵਾਂਗ ਹੀ ਉਹ ਦਰਮਿਆਨੇ ਕੱਦ ਦੀ ਸੋਹਣੀ ਸੁਨੱਖੀ ਮੁਟਿਆਰ ਸੀ। ਉਸ ਦਾ ਰੰਗ ਜਸਪ੍ਰੀਤ ਜੋ ਖੁਦ ਗੋਰੀ ਸੀ ਨਾਲੋਂ ਜ਼ਰਾ ਜ਼ਿਆਦਾ ਸਾਫ਼ ਸੀ। ਉਸ ਦੀ ਮੁਸਕਰਾਹਟ ਇੰਨੀ ਦਿਲਕਸ਼ ਸੀ ਕਿ ਉਹਨੂੰ ਕਈ ਮੁੰਡੇ ਇਹ ਵੀ ਆਖ ਦਿੰਦੇ ਸਨ, ਬਸ ਮੁਸਕਰਾਉਣਾ ਨਾ ਛੱਡਿਓ ਜੀ। ਇਹ ਸੁਣ ਕੇ ਹਾਸੋਂ ਛੱਡਦੀ, ਪਰ ਜਸਪ੍ਰੀਤ ਉਸ ਨੂੰ ਆਖਦੀ, ਨੀ ਤੂੰ ਮੇਰੀ ਮੁਸਕਰਾਹਟ ਲੈ ਲੈ, ਇਹ ਘੱਟ ਵਧੀਆ, ਪਰ ਮੈਨੂੰ ਇੰਜ ਕੋਈ ਕਿਉਂ ਨਹੀਂ ਆਖਦਾ ਤੇ ਤੈਨੂੰ ਕਿਉਂ ਇੰਜ ਐਰੇ ਗੈਰੇ ਜੇ ਬੋਲੀ ਜਾਂਦੇ ਨੇ? ਉਸ ਵੱਲ ਤੱਕ ਕੇ ਤੇ ਜ਼ਰਾ ਮੁਸਕਰਾ ਕੇ ਪੂਨਮ ਜਸਪ੍ਰੀਤ ਨੂੰ ਆਖਦੀ, ਅਜੇ ਮੇਰੀ ਮੁਸਕਰਾਹਟ ਵਿੱਚ ਤਾਂ ਭੈਣੇ ਮੇਰੇ ਪਤਲੇ ਬੁੱਲ੍ਹਾਂ ਨੇ ਜ਼ਰਾ ਕਮੀ ਪਾ ਦਿੱਤੀ ਹੈ, ਪਰ ਤੇਰੇ ਬੁੱਲ੍ਹਾਂ ਨੇ ਤਾਂ ਤੇਰੀ ਮੁਸਕਰਾਹਟ ਭਰਵੀਂ ਬਣਾਈ ਹੋਈ ਹੈ, ਇਹ ਤਾਂ ਸੱਚ ਹੈ। ਜਸਪ੍ਰੀਤ ਉਸ ਨੂੰ ਫੇਰ ਆਖਦੀ, ਤੂੰ ਛੱਡ ਮੇਰੀ ਮੁਸਕਰਾਹਟ ਨੂੰ, ਤੂੰ ਉਹ ਦੱਸ ਜੋ ਤੈਨੂੰ ਮੈਂ ਪੁੱਛਿਆ। ਓ ਬਈ ਸਹੇਲੀਏ, ਮੇਰੇ ਵਿੱਚ ਸਾਹਸ ਹੀ ਨਹੀਂ ਕਿ ਮੈਂ ਅੱਗੋਂ ਕਿਸੇ ਨੂੰ ਕੁਝ ਬੋਲ ਪਾਵਾਂ। ਨਹੀਂ, ਇੱਕ ਗੱਲ ਹੋਰ ਵੀ ਹੈ। ਉਹ ਕੀ ਹੈ ਭਲਾ? ਮੈਂ ਵੇਖਿਆ ਕਿ ਤੂੰ ਮੁੰਡਿਆਂ ਵੱਲ ਤੱਕ ਕੇ ਮੁਸਕਰਾਉਂਦੀ ਰਹਿੰਦੀ ਹੈ, ਇਹ ਮੈਂ ਆਪ ਵੇਖਿਆ। ਕਿਉਂ? ਪੂਨਮ ਹੱਸ ਪਈ ਤੇ ਫਿਰ ਬੋਲੀ, ਸੱਚੀ ਦੱਸਾਂ? ਸੱਚ ਹੀ ਮੈਂ ਸੁਣਨਾ ਹੈ, ਜੇ ਝੂਠ ਬੋਲਿਆ ਤਾਂ ਜੁੱਤੀਆਂ ਪੈਣਗੀਆਂ। ਇਹ ਆਖ ਕੇ ਜਸਪ੍ਰੀਤ ਹੱਸ ਪਈ। ਸੱਚ ਇਹ ਕਿ ਮੈਨੂੰ ਚੰਗਾ ਲੱਗਦਾ ਜਦੋਂ ਮੇਰੇ ਵੱਲ ਵੇਖਦੇ ਹਨ ਤੇ ਮੁਸਕਰਾਉਂਦੇ ਹਨ। ਮੈਨੂੰ ਲੱਗਦਾ ਕਿ ਮੈਂ ਵੀ ਕੋਈ ਖਾਸ ਚੀਜ਼ ਹਾਂ। ਤੂੰ ਦੱਸ, ਉਹ ਮੇਰਾ ਕੀ ਲੈ ਜਾਂਦੇ ਨੇ? ਤੂੰ ਚੀਜ਼ ਨਹੀਂ, ਇੱਕ ਇਨਸਾਨ ਹੈ, ਸਮਝੀ? ਇਹੋ ਤਾਂ ਸਮੱਸਿਆ ਹੈ ਕਿ ਤੂੰ ਇੰਜ ਸੋਚਦੀ ਹੈ। ਤੂੰ ਖੰਡ ਵਰਗੀ, ਤੂੰ ਸ਼ਰਾਬ ਵਰਗੀ, ਇਹੋ ਜਿਹੇ ਸ਼ਬਦ ਸਾਫ਼ ਦੱਸਦੇ ਹਨ ਕਿ ਅਜਿਹਾ ਆਖਣ ਵਾਲੇ ਬੰਦੇ ਦੀ ਨੀਅਤ ਕੀ ਹੁੰਦੀ ਹੈ। ਅੱਜ ਉਹ ਵੀਡੀਓ ਉੱਤੇ ਫਖਰ ਨਾਲ ਮੁਲਾਕਾਤਾਂ ਕਰਦੇ ਹਨ ਗੰਦੇ ਗੀਤ ਲਿਖਣ ਵਾਲਿਆਂ ਨਾਲ, ਮੈਨੂੰ ਤਾਂ ਉਹ ਵੀ ਭੋਰਾ ਨਹੀਂ ਜੱਚਦੇ। ਇਹ ਜੋ ਮੁੰਡੇ ਅਵਾ ਤਵਾ ਬੋਲਦੇ ਹਨ, ਇਹ ਤਾਂ ਕਿਉਂਕਿ ਇਹਨਾਂ ਉੱਤੇ ਗੰਦੇ ਗੀਤਾਂ ਦਾ ਹੀ ਪ੍ਰਭਾਵ ਹੈ ਤੇ ਭੁੱਲ ਜਾਂਦੇ ਆ ਕਿ ਅਸੀਂ ਵੀ ਇਹਨਾਂ ਵਰਗੇ ਇਨਸਾਨ ਹਾਂ। ਅੜੀਏ, ਇਹਨਾਂ ਨੂੰ ਮੂੰਹ ਨਾ ਲਾ, ਕੋਈ ਪਾਗਲ ਮਗਰ ਲੱਗ ਗਿਆ ਫਿਰ ਮਗਰੋਂ ਉਤਾਰਨਾ ਬੜਾ ਔਖਾ ਹੋ ਜਾਵੇਗਾ ਜਾਂ ਫਿਰ ਤੈਨੂੰ ਬਹੁਤ ਮਹਿੰਗਾ ਪਏਗਾ। ਮੇਰੇ ਮਾਮੇ ਦੀ ਧੀ ਸੁਮਨਦੀਪ ਦੇ ਮਗਰ ਇੰਝ ਹੀ ਇੱਕ ਪਾਗਲ ਗਲ ਪੈ ਗਿਆ ਸੀ। ਉਹ ਹਰੇਕ ਮੁੰਡੇ ਨਾਲ ਹੈਲੋ ਕਰਦੀ, ਮੁਸਕਰਾਉਂਦੀ ਤੇ ਹੱਸਦੀ ਤੇ ਉਹਦੇ ਮਗਰ ਕਈ ਮੁੰਡੇ ਲੱਗ ਗਏ, ਪਰ ਇੱਕ ਤਾਂ ਹਟੇ ਹੀ ਨਾ। ਉਹ ਮੁੰਡਾ ਇੱਕ ਦਿਨ ਉਹਦਾ ਰਾਹ ਘੇਰ ਕੇ ਖੜ੍ਹ ਗਿਆ।
ਉਹਦੇ ਨਾਲ ਹਮੇਸ਼ਾ ਦੋ ਚਾਰ ਖਾਊ ਪੀਊ ਯਾਰ ਹੁੰਦੇ ਸੀ। ਘਰੋਂ ਤਗੜਾ ਸੀ ਕਿਉਂਕਿ ਪਿਓ ਡੀਐਸਪੀ ਜੋ ਸੀ। ਫੇਰ ਫੇਰ ਇੱਕ ਦਿਨ ਸੁਮਨਦੀਪ ਨੇ ਉਹਨੂੰ ਗਾਲਾਂ ਕੱਢੀਆਂ। ਦੂਸਰੇ ਦਿਨ ਉਹਨੂੰ ਉਹ ਚੁੱਕ ਕੇ ਲੈ ਗਿਆ ਤੇ ਉਹਨੇ ਉਹਨੂੰ ਆਪਣੇ ਕੋਲ ਇੱਕ ਰਾਤ ਰੱਖਿਆ। ਬਹੁਤ ਰੌਲਾ ਪਿਆ। ਡੀਐਸਪੀ ਨੇ ਆਪਣਾ ਜ਼ੋਰ ਪਵਾ ਕੇ ਸੁਮਨਦੀਪ ਦੇ ਘਰਦਿਆਂ ਨਾਲ ਫੈਸਲਾ ਕਰਵਾ ਦਿੱਤਾ। ਇੰਜ ਉਹ ਘਰ ਵਾਪਸ ਮੁੜੀ, ਪਰ ਉਸ ਦਾ ਵੱਡਾ ਭਰਾ ਇਹ ਸਭ ਕੁਝ ਸਹਿ ਨਹੀਂ ਸੀ ਸਕਿਆ। ਇੱਕ ਦਿਨ ਸ਼ਰੇਆਮ ਕਾਲਜ ਜਾ ਕੇ ਉਹਨੇ ਡੀਐਸਪੀ ਦਾ ਮੁੰਡਾ ਵੱਢ ਦਿੱਤਾ ਤੇ ਆਪਣੇ ਵਕੀਲ ਨੂੰ ਲੈ ਕੇ ਥਾਣੇ ਵਿੱਚ ਪੇਸ਼ ਹੋ ਗਿਆ ਕਿ ਉਸਨੇ ਉਸ ਦਾ ਕਤਲ ਕੀਤਾ। ਹੁਣ ਉਹ ਭਰਾ ਵੀਹ ਸਾਲ ਦੀ ਸਜ਼ਾ ਭੁਗਤ ਰਿਹਾ ਹੈ ਤੇ ਉਹ ਡੀਐਸਪੀ ਆਖਦਾ ਫਿਰਦਾ ਹੈ ਕਿ ਉਹਨੂੰ ਜੇਲ੍ਹ ਤੋਂ ਬਾਹਰ ਆਉਂਦੇ ਨੂੰ ਮਰਵਾਉਣਾ ਹੈ। ਜੇ ਭਲਾ ਉਹ ਨੀਵੀਂ ਪਾਈ ਰੱਖਦੀ ਤਦ ਗੱਲ ਐਨੀ ਨਾ ਵੱਧਦੀ। ਇਹ ਕਹਾਣੀ ਸੁਣ ਕੇ ਪੂਨਮ ਸੱਚਮੁੱਚ ਹੀ ਡਰ ਗਈ। ਉਹਨੇ ਉਹਦਾ ਹੱਥ ਫੜਿਆ ਤੇ ਕਿਹਾ, ਤੂੰ ਠੀਕ ਆਖਦੀ ਹੈ, ਹੁਣ ਨਹੀਂ ਇਹਨਾਂ ਵੱਲ ਵੇਖਦੀ ਮੈਂ ਮੁੜ ਕੇ, ਮੁਸਕਰਾਉਣਾ ਤਾਂ ਇੱਕ ਪਾਸੇ ਰਿਹਾ। ਚੰਗੀ ਰਹੇਂਗੀ। ਪੂਨਮ ਦਾ ਪਿਓ ਇੱਕ ਦੁਕਾਨਦਾਰ ਸੀ ਜੋ ਮੂੰਹ ਦਾ ਬਹੁਤ ਮਿੱਠਾ ਸੀ। ਕਿਸੇ ਨੇ ਜੇ ਗੁੱਸੇ ਵਿੱਚ ਉਹਨੂੰ ਗਾਲ ਵੀ ਕੱਢ ਦੇਣੀ ਤਦ ਵੀ ਉਹ ਚੁੱਪ ਕਰ ਜਾਂਦਾ ਤੇ ਇਹੋ ਉਹ ਕਰ ਆਖਦਾ ਹੁੰਦਾ ਸੀ ਕਿ ਝਗੜੇ ਕਰਨ ਨਾਲੋਂ ਚੁੱਪ ਚੰਗੀ। ਉਸ ਦੀ ਮਾਂ ਭਾਵੇਂ ਸਖਤ ਸੀ, ਪਰ ਉਹਨੂੰ ਆਪਣੇ ਪਿਓ ਦੀਆਂ ਨਸੀਹਤਾਂ ਬੜੀਆਂ ਚੰਗੀਆਂ ਲੱਗਦੀਆਂ ਸਨ। ਜਸਪ੍ਰੀਤ ਦੀ ਸੁਣਾਈ ਉਸ ਕਹਾਣੀ ਤੋਂ ਬਾਅਦ ਪੂਨਮ ਨੇ ਮੁੜ ਕੇ ਕਾਲਜ ਵਿੱਚ ਕਦੇ ਨੀਵੀਂ ਨਾ ਚੁੱਕੀ। ਕੁਝ ਚਿਰ ਬਾਅਦ ਫਿਰ ਵੀ ਜਦੋਂ ਕਾਲਜ ਚੋਂ ਨਿਕਲਦੀ ਇੱਕ ਮੁੰਡਾ ਉਸ ਦੇ ਮਗਰ ਰੋਜ਼ ਹੀ ਆਉਣ ਲੱਗ ਪਿਆ। ਕਦੇ ਉਸ ਅੱਗੇ ਉਹ ਨਿੱਕੇ ਰੁੱਕੇ ਸੁੱਟ ਦਿੰਦਾ ਤੇ ਕਦੇ ਆਖਦਾ, ਇੱਕ ਵਾਰ ਗੱਲ ਤਾਂ ਕਰ ਲੈ। ਪਰ ਪੂਨਮ ਨੀਵੀਂ ਪਾਈ ਰੱਖਦੀ ਤੇ ਉਸ ਨਾਲ ਬਿਨ ਗੱਲ ਕੀਤਿਆਂ ਅੱਗੇ ਲੰਘ ਜਾਂਦੀ। ਇਸ ਗੱਲ ਉੱਤੇ ਜਸਪ੍ਰੀਤ ਨੂੰ ਇੱਕ ਦਿਨ ਬਹੁਤ ਗੁੱਸਾ ਆ ਗਿਆ ਤੇ ਉਹ ਬੋਲੀ, ਵੇਖ ਪੂਨਮ, ਮੈਨੂੰ ਨਹੀਂ ਚੰਗਾ ਲੱਗਦਾ ਕਿ ਕੋਈ ਤੇਰਾ ਇੰਜ ਪਿੱਛਾ ਕਰੇ, ਕਿਉਂਕਿ ਤੇਰਾ ਪਿੱਛਾ ਕਰਦਾ ਕਦੇ ਵੇਖ ਕੇ ਮੈਨੂੰ ਲੱਗਦਾ ਜਿਵੇਂ ਉਹ ਮੇਰਾ ਵੀ ਪਿੱਛਾ ਕਰਦਾ ਹੈ। ਇਸ ਨੂੰ ਅੱਜ ਝਾੜ ਦੇ, ਨਹੀਂ ਮੈਂ ਇਸ ਦਾ ਮੂੰਹ ਬੰਦ ਕਰਵਾ ਦਿੰਦੀ ਹਾਂ। ਪੂਨਮ ਬੋਲੀ, ਹੁਣ ਤਾਂ ਮੈਂ ਨੀਵੀਂ ਵੀ ਨਹੀਂ ਚੁੱਕਦੀ ਤੇ ਨਾ ਹੀ ਮੁਸਕਰਾਉਂਦੀ ਹਾਂ। ਤੂੰ ਦੱਸ ਮੈਨੂੰ ਕੋਈ ਫਰਕ ਪਿਆ ਨੀਵੀਂ ਪਾਉਣ ਦਾ? ਇਹ ਕੋਈ ਤੇਰਾ ਪੁਰਾਣਾ ਆਸ਼ਿਕ ਲੱਗਦਾ ਮੈਨੂੰ ਤਾਂ। ਜਸਪ੍ਰੀਤ ਨੇ ਕਿਹਾ, ਤੂੰ ਛੱਡ, ਘਸਾਈ ਜਾਂਦੇ ਨੂੰ ਜੁੱਤੀਆਂ। ਤੇ ਫਿਰ ਉਹ ਖੁੱਲ੍ਹ ਕੇ ਹੱਸ ਪਈ। ਇਸ ਉੱਤੇ ਜਸਪ੍ਰੀਤ ਨੂੰ ਹੋਰ ਗੁੱਸਾ ਆ ਗਿਆ ਤੇ ਉਹ ਬੋਲੀ, ਫੇਰ ਪੂਨਮ ਮੈਂ ਤੇਰੇ ਨਾਲ ਕਾਲਜ ਵਿੱਚ ਨਹੀਂ ਘੁੰਮਣਾ। ਕੁੜੀਆਂ ਇਹ ਆਖਦੀਆਂ ਮੈਂ ਸੁਣੀਆਂ ਨੇ ਕਿ ਉਹ ਵੇਖੋ ਪੂਨਮ ਦਾ ਆਸ਼ਿਕ ਫਿਰਦਾ, ਇਹਨੇ ਵੀ ਕਿਸੇ ਦਿਨ ਤੇਰਾ ਰਾਹ ਰੋਕ ਲੈਣਾ। ਮੈਂ ਤੈਨੂੰ ਦੱਸਾਂ ਉਸ ਡੀਐਸਪੀ ਦੇ ਮੁੰਡੇ ਵਾਂਗ, ਫਿਰ ਤੇਰਾ ਰਾਹ ਹੋਰ ਤੇ ਮੇਰਾ ਹੋਰ। ਇਹ ਆਖ ਕੇ ਜਸਪ੍ਰੀਤ ਰੁਕ ਗਈ। ਪੂਨਮ ਜ਼ਰਾ ਕੁ ਮੁਸਕਰਾਈ ਤੇ ਬੋਲੀ, ਅੜੀਏ ਗੁੱਸੇ ਨਾ ਹੋ, ਤੂੰ ਦੱਸ ਜਦੋਂ ਦੀ ਤੂੰ ਮੈਨੂੰ ਉਹ ਗੱਲ ਦੱਸੀ ਹੈ ਕਿਸੇ ਮੁੰਡੇ ਨੂੰ ਮੈਂ ਕਦੇ ਬੁਲਾਇਆ? ਤੂੰ ਦੱਸ ਮੈਨੂੰ।
ਇਹ ਪਤਾ ਨਹੀਂ ਕਿਉਂ ਮਗਰ ਪਿਆ ਹੈ, ਪਰ ਜੇ ਤੂੰ ਆਖਦੀ ਹੈ ਤਦ ਅੱਜ ਇਸ ਨੂੰ ਤੂੰ ਸਖਤ ਜਵਾਬ ਦੇ ਦੇ, ਕਿਉਂਕਿ ਮੇਰੇ ਵਿੱਚ ਹੌਸਲਾ ਘੱਟ ਹੈ। ਚੱਲ ਅੱਜ ਕਰ ਦਿੰਦੇ ਹਾਂ ਇਹਦੀ ਗੱਲ ਖਤਮ। ਜਸਪ੍ਰੀਤ ਇਹ ਆਖ ਕੇ ਤੁਰ ਪਈ ਤੇ ਨਾਲ ਹੀ ਪੂਨਮ। ਜਸਪ੍ਰੀਤ ਫਿਰ ਬੁੜਬੜਾਈ, ਮੈਨੂੰ ਨਹੀਂ ਇਹ ਪਿਆਰ ਵਿਆਰ ਚੰਗਾ ਲੱਗਦਾ, ਇਹ ਸਭ ਬਕਵਾਸ ਹੈ। ਮੂੰਹ ਤੇ ਸੋਹਣੇ ਸ਼ਬਦ ਤੇ ਮਨ ਅੰਦਰ ਕਪਟ। ਸਾਡੀ ਤਾਂ ਇੱਜ਼ਤ ਦਾ ਸਵਾਲ ਹੈ, ਇਹਨਾਂ ਲਫੰਗਿਆਂ ਦਾ ਕੀ ਜਾਣਾ। ਗੱਲ ਤੇਰੀ ਠੀਕ ਹੈ। ਪੂਨਮ ਜਸਪ੍ਰੀਤ ਦੀ ਤਲਖੀ ਸਮਝ ਚੁੱਕੀ ਸੀ। ਦੂਸਰੇ ਦਿਨ ਜਦੋਂ ਉਹਨਾਂ ਦੇ ਕੋਲ ਦੀ ਲੰਘਦਿਆਂ ਉਸ ਮੁੰਡੇ ਨੇ ਪੂਨਮ ਨੂੰ ਕਿਹਾ, ਇੱਕ ਵਾਰ ਗੱਲ ਤਾਂ ਸੁਣ ਲਵੋ। ਜਸਪ੍ਰੀਤ ਰੁਕ ਗਈ ਤੇ ਉਹ ਪੂਨਮ ਨੂੰ ਬੋਲੀ, ਤੂੰ ਸੁਣ ਕੇ ਕੀ ਆਖਣਾ ਚਾਹੁੰਦਾ ਹੈ ਤੈਨੂੰ? ਸੁਣ ਇਹਨੂੰ ਪੂਨਮ। ਬਹੁਤ ਹੀ ਝਿਜਕਦਿਆਂ ਪੂਨਮ ਮੁੰਡੇ ਨੂੰ ਬੋਲੀ, ਦੱਸੋ ਜੀ, ਮੈਂ ਤੈਨੂੰ ਬਹੁਤ ਪਿਆਰ ਕਰਦਾ। ਮੇਰੇ ਘਰ ਵਾਲੇ ਤੁਹਾਡੇ ਘਰ ਵਾਲਿਆਂ ਨੂੰ ਮਿਲਣ ਲਈ ਤਿਆਰ ਹੋ ਗਏ ਆ। ਤੁਸੀਂ ਕਿਰਪਾ ਕਰਕੇ ਨਾਂਹ ਨਹੀਂ ਕਰਨੀ, ਕਿਉਂਕਿ ਤੁਹਾਡੇ ਨਾਲ ਹੀ ਵਿਆਹ ਕਰਵਾਉਣਾ ਚਾਹੁੰਦਾ। ਪੂਨਮ ਚੁੱਪ ਹੋ ਗਈ ਤੇ ਜਸਪ੍ਰੀਤ ਬੋਲੀ, ਪੂਨਮ ਜਵਾਬ ਦੇ ਬਈ। ਮੁੰਡੇ ਨੇ ਮੁਸਕਰਾ ਕੇ ਜਸਪ੍ਰੀਤ ਵੱਲ ਸਿਰ ਝੁਕਾਇਆ, ਜਿਵੇਂ ਉਹ ਜਸਪ੍ਰੀਤ ਦਾ ਧੰਨਵਾਦ ਕਰ ਰਿਹਾ ਹੋਵੇ। ਮੇਰੀ ਨਾਂਹ ਹੈ। ਮੁੰਡੇ ਨੇ ਫਿਰ ਪੁੱਛਿਆ, ਪਰ ਕਿਉਂ? ਇਸ ਵਾਰ ਪੂਨਮ ਦੀ ਥਾਂ ਉੱਤੇ ਜਸਪ੍ਰੀਤ ਬੋਲੀ, ਸਾਫ਼ ਹੈ ਕਿ ਪੂਨਮ ਤੇਰੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦੀ, ਕਿਉਂਕਿ ਉਹਨੂੰ ਤੁਸੀਂ ਪਸੰਦ ਨਹੀਂ ਹੋ। ਤੁਹਾਨੂੰ ਪੂਨਮ ਪਸੰਦ ਆ ਠੀਕ ਹੈ, ਪਰ ਉਸ ਨੂੰ ਤੁਸੀਂ ਪਸੰਦ ਨਹੀਂ, ਬਸ ਗੱਲ ਮੁੱਕ ਗਈ। ਉਹ ਬੋਲਿਆ, ਭੈਣ ਜੀ ਤੁਸੀਂ ਪੂਨਮ ਨੂੰ ਬੋਲਣ ਦਿਓ, ਇਹ ਜ਼ਰਾ ਬੁਜ਼ਦਿਲ ਹੈ, ਇਹ ਸਿੱਧੀ ਤੇ ਸਪਸ਼ਟ ਗੱਲ ਕਰਨ ਤੋਂ ਝਿਜਕਦੀ ਹੈ। ਤੁਸੀਂ ਬਹੁਤ ਦੇਰ ਤੋਂ ਇਸ ਦਾ ਪਿੱਛਾ ਕਰ ਰਹੇ ਹੋ ਤੇ ਇਸ ਦੇ ਨਾਲ ਮੈਂ ਵੀ ਹੁੰਦੀ ਹਾਂ, ਤੇ ਮੈਨੂੰ ਵੀ ਇਹ ਕੰਮ ਬਿਲਕੁਲ ਪਸੰਦ ਨਹੀਂ ਕਿ ਕਦੇ ਵੀ ਤੁਸੀਂ ਮੁੜ ਕੇ ਸਾਡਾ ਪਿੱਛਾ ਕਰੋ। ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਗਿਆ ਹੈ। ਸਾਡੀ ਕੁੜੀਆਂ ਦੀ ਬੜੀ ਜਲਦੀ ਬਦਨਾਮੀ ਹੋ ਜਾਇਆ ਕਰਦੀ ਹੈ। ਤੁਹਾਨੂੰ ਬੜੇ ਸਨੇਹ ਨਾਲ ਆਖ ਰਹੀ ਹਾਂ ਕਿ ਤੁਸੀਂ ਸਾਡਾ ਪਿੱਛਾ ਬਿਲਕੁਲ ਨਹੀਂ ਕਰਨਾ, ਨਹੀਂ ਤਾਂ ਗੱਲ ਵੱਧ ਜਾਵੇਗੀ। ਉਸ ਨੌਜਵਾਨ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਫਿਰ ਪੂਨਮ ਵੱਲ ਵੇਖ ਕੇ ਉਹ ਬੋਲੀ, ਕਿਉਂ ਪੂਨਮ, ਮੈਂ ਤੇਰੇ ਮਨ ਦੀ ਆਖੀ ਹੈ ਕਿ ਨਹੀਂ? ਹਾਂ ਹਾਂ ਹਾਂ, ਤੂੰ ਮੇਰੇ ਮਨ ਦੀ ਗੱਲ ਆਖੀ ਹੈ, ਪੂਨਮ ਮਸਾਂ ਬੋਲੀ। ਜਸਪ੍ਰੀਤ ਨੇ ਉਸ ਮੁੰਡੇ ਨੂੰ ਫਿਰ ਕਿਹਾ, ਪੜ੍ਹੋ ਤੇ ਕੁਝ ਬਣੋ ਤੇ ਫਿਰ ਕੁੜੀਆਂ ਬਾਰੇ ਸੋਚਣਾ ਜਾਂ ਵਿਆਹ ਬਾਰੇ ਸੋਚਣਾ। ਅਜੇ ਤਾਂ ਕਾਲਜ ਵੀ ਪਾਸ ਨਹੀਂ ਕੀਤਾ। ਠੀਕ ਹੈ ਵੀਰੇ ਜੀ? ਆਖ ਕੇ ਉਹ ਮੁੰਡਾ ਕਾਲਜ ਤੋਂ ਬਾਹਰ ਚਲਾ ਗਿਆ। ਉਸ ਤੋਂ ਬਾਅਦ ਉਸ ਮੁੰਡੇ ਨੇ ਫਿਰ ਉਹਨਾਂ ਦਾ ਕਦੇ ਪਿੱਛਾ ਨਹੀਂ ਕੀਤਾ। ਪੂਨਮ ਜਸਪ੍ਰੀਤ ਕਰਕੇ ਮੁੰਡਿਆਂ ਤੋਂ ਦੂਰ ਰਹੀ। ਭਾਵੇਂ ਮਨੋਂ ਉਸ ਨੂੰ ਪਤਾ ਨਹੀਂ ਕਿਉਂ ਇਸ ਗੱਲ ਦੀ ਆਸ ਜਿਹੀ ਰਹਿੰਦੀ ਸੀ ਕਿ ਕੋਈ ਮੁੰਡਾ ਉਸ ਦੇ ਰੂਪ ਦੀ ਸਿਫਤ ਕਰੇ। ਪੂਨਮ ਮੁੱਢ ਤੋਂ ਹੀ ਖੁੱਲ੍ਹ ਦਿਲੀ ਸੀ ਤੇ ਮੁੰਡਿਆਂ ਨੂੰ ਆਪਣੇ ਵੱਲ ਆਕਰਸ਼ਕ ਹੋਇਆ ਵੇਖ ਕੇ ਮਨੋਂ ਖੁਸ਼ ਹੋਇਆ ਜਾ ਕਰਦੀ ਸੀ। ਪਰ ਜਦ ਤੋਂ ਜਸਪ੍ਰੀਤ ਨੇ ਆਪਣੇ ਮਾਮੇ ਦੀ ਧੀ ਸੁਮਨਦੀਪ ਦੀ ਗੱਲ ਉਹਨੂੰ ਸੁਣਾਈ ਸੀ, ਉਹ ਅੰਦਰੋਂ ਡਰ ਗਈ ਸੀ ਤੇ ਸੋਚਣ ਲੱਗ ਪਈ ਸੀ, ਆਖਰ ਨੂੰ ਘਰਦਿਆਂ ਨੇ ਵਿਆਹ ਤਾਂ ਕਰ ਹੀ ਦੇਣਾ ਤੇ ਫਿਰ ਐਵੇਂ ਹੀਰ ਬਣਨ ਦਾ ਕੀ ਲਾਭ?
ਐਵੇਂ ਜੇ ਗੱਲ ਉਲਟੀ ਪੈ ਗਈ। ਜਸਪ੍ਰੀਤ ਭਾਵੇਂ ਪੂਨਮ ਵਰਗੀ ਹੀ ਸੋਹਣੀ ਸੁਨੱਖੀ ਸੀ, ਪਰ ਉਸ ਨੂੰ ਇਹ ਗੱਲ ਬਹੁਤ ਬੁਰੀ ਲੱਗਦੀ ਸੀ ਕਿ ਕੋਈ ਮੁੰਡਾ ਉਸ ਬਾਰੇ ਕੋਈ ਵੀ ਗੱਲ ਆਖੇ ਜਾਂ ਅੱਖਾਂ ਕੱਢ ਕੇ ਉਸ ਵੱਲ ਤੱਕੇ ਵੀ। ਉਸ ਦੇ ਪਿਓ ਗੁਰਦੇਵ ਸਿੰਘ ਨੇ ਹੀ ਉਸ ਨੂੰ ਪਾਲਿਆ ਸੀ, ਕਿਉਂਕਿ ਉਸ ਦੀ ਮਾਂ ਉਸ ਦੇ ਬਚਪਨ ਵਿੱਚ ਹੀ ਉਸ ਦੇ ਨਿੱਕੇ ਭਰਾ ਚੰਨੀ ਦੇ ਜਨਮ ਵੇਲੇ ਮਰ ਗਈ ਸੀ। ਆਪਣੇ ਮਾਮੇ ਦੀ ਧੀ ਸੁਮਨਦੀਪ ਨਾਲ ਜੋ ਕੁਝ ਹੋਇਆ ਸੀ, ਉਸ ਦਾ ਵੀ ਉਸ ਉੱਤੇ ਬੜਾ ਅਸਰ ਹੋਇਆ ਸੀ। ਉਹ ਉਸ ਗੱਲ ਕਰਕੇ ਮੁੰਡਿਆਂ ਤੋਂ ਦੂਰ ਹੀ ਰਹਿਣਾ ਚਾਹੁੰਦੀ ਸੀ। ਇਸ ਤੋਂ ਬਿਨਾਂ ਉਸ ਦੇ ਪਾਪਾ ਉਸ ਨੂੰ ਮੁੰਡਿਆਂ ਦੀ ਬੁਰੀ ਨੀਅਤ ਬਾਰੇ ਭਾਸ਼ਣ ਦਿੰਦਾ। ਉਹ ਕੁੜੀਆਂ ਪਾਗਲ ਆ ਜੋ ਮੁੰਡਿਆਂ ਦੀਆਂ ਗੱਲਾਂ ਵਿੱਚ ਆ ਜਾਂਦੀਆਂ। ਉਹਨਾਂ ਮੂੰਹੋਂ ਚਾਰ ਵਧੀਆ ਜਿਹੇ ਸ਼ਬਦ ਸੁਣ ਕੇ ਸਮਝਣ ਲੱਗ ਪੈਂਦੀਆਂ ਕਿ ਇਹ ਜਾਂ ਉਹ ਮੁੰਡਾ ਉਹਨਾਂ ਦੀਆਂ ਜ਼ਿੰਦਗੀਆਂ ਲਈ ਬਹੁਤ ਵਧੀਆ ਹੈ। ਅਸਲੀਅਤ ਹੋਰ ਹੀ ਹੁੰਦੀ ਹੈ। ਤੂੰ ਬੱਚੇ ਇਹਨਾਂ ਗੱਲਾਂ ਤੋਂ ਦੂਰ ਰਹਿਣਾ। ਤੂੰ ਇੱਕ ਗੱਲ ਆਪਣੇ ਜ਼ਿਹਨ ਵਿੱਚ ਪਾ ਕੇ ਰੱਖਣੀ ਕਿ ਇਹ ਵਕਤ ਪੜ੍ਹਨ ਦਾ ਹੁੰਦਾ ਤੇ ਚੰਗੀ ਵਧੀਆ ਵਿੱਦਿਆ ਲੈ ਕੇ ਜੀਵਨ ਵਿੱਚ ਕੁਝ ਬਣਦਾ ਹੁੰਦਾ ਹੈ। ਆਪਣੇ ਪਾਪਾ ਦੀਆਂ ਇਹ ਨਸੀਹਤਾਂ ਜਸਪ੍ਰੀਤ ਦੇ ਜ਼ਿਹਨ ਵਿੱਚ ਉਤਰ ਗਈਆਂ ਸਨ। ਤਦੇ ਜੇ ਕੋਈ ਮੁੰਡਾ ਉਸ ਵੱਲ ਵੇਖਦਾ ਸੀ ਤਦੋਂ ਉਸ ਨੂੰ ਬਹੁਤ ਬੁਰਾ ਲੱਗਣ ਲੱਗ ਪੈਂਦਾ। ਉਸ ਦੇ ਸਖਤ ਸੁਭਾਅ ਬਾਰੇ ਸਾਰੇ ਕਾਲਜ ਨੂੰ ਪਤਾ ਲੱਗ ਗਿਆ ਸੀ। ਇੱਕ ਵਾਰ ਉਸ ਦੇ ਇੱਕ ਸੀਨੀਅਰ ਮੁੰਡੇ ਸਤੀਸ਼ ਕੁਮਾਰ ਨੇ ਉਸ ਨੂੰ ਕਿਹਾ ਸੀ, ਜਸਪ੍ਰੀਤ, ਜੇ ਮੈਂ ਤੇਰੇ ਘਰ ਆਪਣੇ ਪਿਓ ਨੂੰ ਘੱਲਾਂ, ਕੀ ਤੂੰ ਵਿਆਹ ਲਈ ਹਾਂ ਕਰ ਦੇਵੇਂਗੀ? ਮੈਨੂੰ ਤੇਰੇ ਨਾਲ ਪਿਆਰ ਹੋ ਗਿਆ। ਉਸ ਦੇ ਸਾਹਮਣੇ ਖੜੋ ਕੇ ਉਹ ਬੜੇ ਜ਼ੋਰ ਨਾਲ ਬੋਲੀ ਸੀ ਤੇ ਉਸ ਵੇਲੇ ਉਸ ਦੇ ਆਲੇ ਦੁਆਲੇ ਬਹੁਤ ਸਾਰੇ ਮੁੰਡੇ ਵੀ ਖੜ੍ਹੇ ਸੀ। ਕਾਲਜ ਪੜ੍ਹਨ ਆਇਆ ਤੂੰ, ਇਸ ਲਈ ਪੜ੍ਹਾਈ ਕਰ ਵੀ ਰਿਹਾ। ਰਿਸ਼ਤੇ ਤੂੰ ਆਪਣੇ ਧਰਮ ਵਿੱਚ ਲੱਭੇਂ ਤਾਂ ਚੰਗਾ ਰਹੇਂਗਾ। ਅੱਜ ਤੈਨੂੰ ਮੈਂ ਪਿਆਰ ਨਾਲ ਕਿਹਾ ਤੇ ਜੇ ਨਹੀਂ ਹਟਿਆ ਮੈਂ ਜੁੱਤੀ ਪੈਰੋਂ ਲਾਹ ਲੈਣੀ ਹੈ। ਸਤੀਸ਼, ਗਲਤੀ ਮਾਫ ਜੀ, ਆਖ ਕੇ ਉੱਥੋਂ ਤੁਰ ਗਿਆ ਸੀ। ਜਸਪ੍ਰੀਤ ਬਹੁਤ ਹੁਸ਼ਿਆਰ ਸੀ ਤੇ ਉਸਨੇ ਬੀਐਸਸੀ ਅਵਲ ਦਰਜੇ ਵਿੱਚ ਪਾਸ ਕਰ ਲਈ। ਉਸ ਦੇ ਸਾਥ ਕਰਕੇ ਪੂਨਮ ਵੀ ਬੜੇ ਚੰਗੇ ਨੰਬਰ ਲੈ ਕੇ ਬੀਐਸਸੀ ਪਾਸ ਕਰਕੇ ਚੰਡੀਗੜ੍ਹ ਐਮਐਸਸੀ ਕਰਨ ਲਈ ਚਲੀ ਗਈ। ਪਰ ਐਮਐਸਸੀ ਕਰਵਾਉਣ ਦੀ ਜਸਪ੍ਰੀਤ ਦੇ ਪਿਤਾ ਗੁਰਦੇਵ ਸਿੰਘ ਵਿੱਚ ਗੁੰਜਾਇਸ਼ ਨਹੀਂ ਸੀ। ਜੋ ਵਜ਼ੀਫਾ ਉਸ ਨੂੰ ਯੂਨੀਵਰਸਿਟੀ ਵਾਲੇ ਦੇ ਰਹੇ ਸੀ, ਉਹ ਉਸ ਲਈ ਕਾਫੀ ਨਹੀਂ ਸੀ। ਗੁਰਦੇਵ ਸਿੰਘ ਇੱਕ ਫੈਕਟਰੀ ਵਿੱਚ ਬਹੁਤ ਦੇਰ ਤੋਂ ਕੰਮ ਕਰਦਾ ਆ ਰਿਹਾ ਸੀ। ਜਸਪ੍ਰੀਤ ਦਾ ਨਿੱਕਾ ਭਰਾ ਚੰਨੀ ਅਜੇ ਸਕੂਲ ਵਿੱਚ ਹੀ ਸੀ। ਕਾਲਜ ਤੋਂ ਹਟਦੀ ਸਾਰ ਉਸਨੇ ਬਹੁਤ ਸਾਰੇ ਵਿਦਿਆਰਥੀਆਂ ਨੂੰ ਹਿਸਾਬ ਅਤੇ ਭੌਤਿਕ ਵਿਗਿਆਨ ਪੜ੍ਹਾ ਕੇ ਪੈਸੇ ਕਮਾਉਣੇ ਸ਼ੁਰੂ ਕਰ ਦਿੱਤੇ ਸਨ। ਉਸ ਨੂੰ ਪਤਾ ਸੀ ਕਿ ਗੁਰਦੇਵ ਸਿੰਘ ਆਪਣੀ ਤਨਖਾਹ ਘਰ ਦੇ ਖਰਚੇ ਕੱਢਣ ਤੋਂ ਬਾਅਦ ਆਪਣੇ ਬੱਚਿਆਂ ਲਈ ਵੀ ਕੁਝ ਪੈਸੇ ਜੋੜ ਰਿਹਾ ਸੀ ਤੇ ਉਹ ਚਾਹੁੰਦੀ ਸੀ ਕਿ ਘਰ ਦਾ ਖਰਚਾ ਉਹ ਟਿਊਸ਼ਨ ਕਰਕੇ ਚਲਾ ਲਵੇ ਤੇ ਇੰਜ ਆਪਣੇ ਪਾਪਾ ਦਾ ਸਹਾਰਾ ਬਣੀ ਰਹੇ। ਗੁਰਦੇਵ ਸਿੰਘ ਨੂੰ ਜਸਪ੍ਰੀਤ ਨੂੰ ਵਿਆਹੁਣ ਦਾ ਬੜਾ ਫਿਕਰ ਸੀ। ਦਾਜ ਦੇ ਕਲੰਕ ਨੇ ਉਸ ਅੰਦਰ ਭੈ ਪਾ ਰੱਖਿਆ ਸੀ। ਉਹ ਰੋਜ਼ ਅਖਬਾਰ ਪੜ੍ਹਦਾ ਤੇ ਵੇਖਦਾ ਕੋਈ ਜਸਪ੍ਰੀਤ ਲਈ ਅਜਿਹਾ ਮੁੰਡਾ ਮਿਲ ਜਾਵੇ ਜੋ ਦਾਜ ਦਾ ਵਿਰੋਧੀ ਹੋਵੇ। ਜਸਪ੍ਰੀਤ ਕਿਉਂਕਿ ਬਹੁਤ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਸੀ, ਇਸ ਕਰਕੇ ਉਸ ਦੇ ਰਿਸ਼ਤੇਦਾਰਾਂ ਨੇ ਉਹਦੀ ਦੱਸ ਬਹੁਤ ਥਾਵਾਂ ਉੱਤੇ ਪਾਈ ਵੀ ਸੀ। ਉਹ ਲੋਕ ਦਾਜ ਮੰਗਦੇ ਭਾਵੇਂ ਨਹੀਂ ਸਨ, ਪਰ ਗੱਲਾਂ ਰਾਹੀਂ ਉਹ ਆਖਦੇ ਸੀ ਕਿ ਕੁਝ ਇੱਜ਼ਤ ਤਾਂ ਹੋਣੀ ਹੀ ਚਾਹੀਦੀ ਹੈ। ਅਜਿਹੇ ਇਸ਼ਾਰਿਆਂ ਨੂੰ ਸਮਝ ਕੇ ਜਸਪ੍ਰੀਤ ਦਾ ਪਾਪਾ ਗੁੱਸੇ ਵਿੱਚ ਉਹਨਾਂ ਤੋਂ ਮੂੰਹ ਵੱਟ ਲੈਂਦਾ। ਕਈ ਵਾਰ ਉਹ ਸੋਚਦਾ ਘਰ ਦੀ ਕਮਜ਼ੋਰੀ ਨੇ ਬੁਰੀ ਕੀਤੀ ਹੈ ਮੇਰੇ ਨਾਲ। ਰੱਬ ਕਰੇ ਕੋਈ ਖਾਂਦੇ ਪੀਂਦੇ ਘਰ ਵਾਲਾ ਲੜਕਾ ਮੇਰੀ ਧੀ ਨੂੰ ਉਸ ਦੇ ਸੁਹੱਪਣ ਤੇ ਦਿਮਾਗ ਕਰਕੇ ਚੁੰਨੀ ਪਾ ਕੇ ਲੈ ਜਾਵੇ, ਫਿਰ ਕਿੰਨਾ ਚੰਗਾ ਹੋਵੇ। ਪਰ ਅਜਿਹਾ ਕੁਝ ਕਦੇ ਹੋਇਆ ਹੀ ਨਹੀਂ। ਘਰੇ ਜਦੋਂ ਜਸਪ੍ਰੀਤ ਨਾਲ ਉਸਦੇ ਵਿਆਹ ਦੀ ਗੱਲ ਕਰਦਾ ਤਦ ਉਹ ਅੱਗੋਂ ਬੋਲਦੀ, ਪਾਪਾ ਮੈਂ ਨਹੀਂ ਕਿਤੇ ਜਾਣਾ ਤੁਹਾਨੂੰ ਛੱਡ ਕੇ, ਮੈਂ ਨਹੀਂ ਕੋਈ ਵਿਆਹ ਕਰਵਾਉਣਾ। ਇਹ ਸੁਣ ਲਵੋ ਮੇਰੀ ਕਿ ਮੈਂ ਨਹੀਂ ਤੁਹਾਨੂੰ ਇੰਜ ਛੱਡ ਕੇ ਜਾਣ ਵਾਲੀ। ਗੁਰਦੇਵ ਸਿੰਘ ਉਸਦੇ ਸਿਰ ਤੇ ਪਿਆਰ ਦੇ ਕੇ ਆਖਦਾ, ਸਮਝ ਗਿਆ, ਸਮਝ ਗਿਆ ਪੁੱਤਰ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।